ਮੈਮ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਸ ਤਰ੍ਹਾਂ ਦੇ ਨਾਲ ਪਿਛਲੇ ਦਿਨੀ ਜਿਹੜਾ ਐਮਬੈਸੀ ਫੀਸ ਦੇ ਵਿੱਚ ਵਾਧਾ ਹੋਇਆ, ਤਕਰੀਬਨ ਸੋਲਾਂ ਸੌ ਡਾਲਰ ਕਹਿ ਸਕਦੇ ਹਾਂ ਆਪਾਂ ਹੋਏ ਆ।
ਬਿਲਕੁਲ
ਇੱਕ ਲੱਖ ਰੁਪਈਆ ਦਾ ਸਟੂਡੈਂਟ ਨੂੰ ਪਹਿਲਾਂ ਹੀ ਚਾਹੀਦਾ ਹੈ ਜੇਕਰ ਕਿਸੇ ਨੇ australia ਜਾਣਾ ਹੈ।
ਜੀ।
ਕੀ ਕਾਰਨ ਰਹੇ ਹੈ ਕਿ ਇੰਨੀ ਜ਼ਿਆਦਾ ਐਮਬੈਸੀ ਫੀਸ ਤਕਰੀਬਨ ਡਬਲ ਤੋਂ ਵੀ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਵਧਾਈ ਗਈ ਹੈ?
ਬਿਲਕੁਲ ਸਰ, ਪਹਿਲਾਂ ਜਿਹੜੀ ਐਮਬੈਸੀ ਫੀਸ ਬੱਚੇ ਦੀ ਸਬ ਕਲਾਸ ਪੰਜ ਸੌ ਦੀ ਸੀਗੀ, ਉਹ ਸੱਤ ਸੌ ਦਸ ਡਾਲਰ ਸੀਗੀ, ਜਿਹੜੀ ਹੁਣ ਡਬਲ ਤੋਂ ਵੀ ਜ਼ਿਆਦਾ ਸੋਲਾਂ ਸੌ ਡਾਲਰ ਹੋ ਗਈ ਹੈ। ਨੋ ਡਾਊਟ ਬੱਚੇ ਦਾ ਐਕਸਪੈਂਸ ਵਧਿਆ ਹੀ ਹੈਗਾ, ਕਿਉਂਕਿ ਬਾਕੀ ਖਰਚਿਆਂ ਨੂੰ ਜੇ ਆਪਾਂ ਕੱਢੀਏ, ਐਮਬੈਸੀ ਫੀਸ ਤਾਂ ਬੱਚੇ ਨੂੰ ਲੱਖ ਰੁਪਏ ਐਟਲੀਸਟ ਅਰੇਂਜ ਕਰਕੇ ਰੱਖਣੀ ਪੈਣੀ। ਵੈਲ, australia ਹੁਣ ਬਾਰ-ਬਾਰ ਕੁਛ ਨਾ ਕੁਛ ਰੂਲਸ ਜਿਹੜੇ ਉਹ ਅਪਡੇਟ ਕਰ ਰਿਹਾ ਤੇ ਹਰ ਰੂਲ ਦਾ ਪੋਜ਼ੀਟਿਵ ਤੇ ਨੈਗੇਟਿਵ ਦੋਨੋਂ ਇੰਪੈਕਟ ਰਹਿੰਦਾ, ਬਟ ਇਹਦਾ ਮੈਂ ਕਿਤੇ ਨਾ ਕਿਤੇ ਮੰਨ ਸਕਦੀ ਕਿ ਜਿਹੜੇ ਬੱਚੇ ਅੱਗੇ ਅਪਲਾਈ ਕਰਨ ਵਾਲੇ ਉਹਨਾਂ ਲਈ ਕੋਈ ਬੈਨੀਫਿਟ ਹੋ ਸਕਦਾ ਹੈ। ਜਿਵੇਂ ਕਿ ਹੁਣ ਐਪਲੀਕੇਸ਼ਨ ਫੀਸ ਵੱਧ ਗਈ ਹੈ ਤੇ ਹੋ ਸਕਦਾ ਜਿਹੜਾ ਰਸ਼ ਆਫ ਐਪਲੀਕੇਸ਼ਨਸ ਹੈ ਉਹ ਘੱਟ ਹੋ ਜਾਣ, ਤਾਂ ਉਸ ਤੋਂ ਜਿਹੜੇ ਲੋਕਾਂ ਨੇ ਅਪਲਾਈ ਕਰਨਾ ਉਹਨਾਂ ਲਈ ਸੀਟਸ ਜਿਹੜੀ ਹੈ ਉਹ ਜ਼ਿਆਦਾ ਅਵੇਲੇਬਲ ਹੋਣਗੀ, ਉਹਨਾਂ ਨੂੰ ਓਪਰਚੁਨਿਟੀ ਵਾਧੂ ਮਿਲ ਜੂਗੀ ਤੇ ਵੀਜ਼ਾ ਸਕਸੈਸ ਰੇਟ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਵਧਣ ਵਾਲਾ ਹੈਗਾ ਤੇ ਸਟੂਡੈਂਟ ਇਹਦਾ ਬੈਨੀਫਿਟ ਚੱਕ ਸਕਦੇ ਹੈ। ਆਉਣ ਵਾਲੇ ਇਨਟੇਕ 'ਚ ਟਾਈਮਲੀ ਅਪਲਾਈ ਕਰੋ ਸੋ that ਕਿ ਤੁਹਾਡੀ ਜਿਹੜੀ ਸੀਟ ਹੈ, ਤੁਸੀਂ ਜਿਹੜਾ ਆਪਣਾ ਡ੍ਰੀਮ ਦੇਖ ਰਹੇ ਹੋ australia ਜਾ ਕੇ ਪੜ੍ਹਨ ਦਾ, ਉਹ ਪੂਰਾ ਕਰ ਸਕੋ।
ਹੂੰ ਬਿਲਕੁਲ, ਜੇਕਰ ਤੁਸੀਂ australia ਜਾਣਾ ਹੈ, canada, ਯੂਕੇ ਜਾਣਾ, ਸਕਰੀਨ ਤੇ ਆ ਰਹੇ ਨੰਬਰ ਤੇ ਕਾਲ ਕਰ ਲੈਣੀ ਹੈ। ਕਾਲ ਇੱਕ ਲੈ ਲੈਂਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਹੈਲੋ, ਸਤਿ ਸ਼੍ਰੀ ਅਕਾਲ ਸਰ, ਮਨਪ੍ਰੀਤ ਗੱਲ ਕਰ ਰਹੀ ਹਾਂ।
ਹਾਂਜੀ ਮਨਪ੍ਰੀਤ ਜੀ, ਆਪਣੀ ਪ੍ਰੋਫਾਈਲ ਦੱਸੋ ਤੇ ਸਵਾਲ ਦੱਸੋ ਕੀ ਹੈ।
ਸਰ, ਮੇਰੀ ਪ੍ਰੋਫਾਈਲ ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਪਲੱਸ ਟੂ ਕਰੀ ਹੈ।
ਹੂੰ
ਹਾਂਜੀ, ਪਰਸੈਂਟੇਜ ਮੇਰੀ ਘੱਟ ਹੈ, ਅਠਤਾਲੀ ਪਰਸੈਂਟ ਹੈ ਤੇ ਮੈਂ ਆਈਲੈਟਸ ਕੀਤੀ, ਓਵਰਆਲ ਸਾਢੇ ਪੰਜ ਨੇ, ਇੱਕ ਦੇ ਵਿੱਚ ਸਾਢੇ ਚਾਰ ਹੈ।
ਠੀਕ ਹੈ ਜੀ।
ਹੋ ਜੂਗਾ ਯੂਕੇ?
ਬਿਲਕੁਲ ਡੀਅਰ, ਤੁਸੀਂ ਯੂਕੇ ਦੇ ਸ਼ਾਰਟ ਟਰਮ ਸਟੂਡੈਂਟ ਵੀਜ਼ਾ ਲਈ ਅਪਲਾਈ ਕਰ ਸਕਦੇ ਹੋ। ਉਹਦੀ ਸੀਟ ਸਾਡੇ ਕੋਲ ਅਵੇਲੇਬਲ ਹੈਗੀ ਹੈ ਤੇ ਆਉਣ ਵਾਲਾ ਸੈਪਟੈਂਬਰ ਇਨਟੇਕ ਸਾਡੇ ਕੋਲ ਹੈਗਾ ਹੈ ਤੇ ਉਹਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਸ਼ਾਰਟ ਟਰਮ ਸਟੂਡੈਂਟ ਵੀਜ਼ਾ ਜਿਹੜਾ ਉਹਦੇ ਵਿੱਚ ਕੋਈ ਵੀ ਸਟੂਡੈਂਟ ਘੱਟ ਪਰਸੈਂਟੇਜ ਹੋਣ, ਆਈਲੈਟਸ ਭਾਵੇਂ ਨਾ ਵੀ ਕੀਤੀ ਹੋਣ, ਤਾਂ ਵੀ ਅਪਲਾਈ ਕਰ ਸਕਦੇ ਹੈ। ਸੋ ਮਨਪ੍ਰੀਤ, ਤੁਹਾਡੇ ਕੋਲ ਫੰਡਿੰਗ ਅਵੇਲੇਬਲ ਹੈਗੀ ਹੈ? ਫੰਡਸ ਅਵੇਲੇਬਲ ਨੇ?
ਨਹੀਂ ਮੈਮ, ਫੰਡ ਹੋਏ ਫਿਰ ਤਿੰਨ ਚਾਰ ਲੱਖ ਦੇ ਹੋਣਗੇ ਬਸ।
ਠੀਕ ਹੈ। ਓਕੇ, ਤੇ ਬਜਟ ਕਿੰਨਾ ਕੁ ਹੈਗਾ ਤੁਹਾਡਾ?
ਮੈਮ, ਆਪਣਾ ਬਜਟ ਮੈਮ ਪੰਜ ਸਾਢੇ ਪੰਜ ਲੱਖ ਦਾ ਹੈਗਾ।
ਬਿਲਕੁਲ ਕੋਈ ਦਿੱਕਤ ਨਹੀਂ ਹੈਗੀ ਹੈ, ਤੁਸੀਂ ਬਿਲਕੁਲ ਆਪਣੇ ਪੰਜ ਤੋਂ ਛੇ ਲੱਖ ਦੇ ਬਜਟ ਦੇ ਵਿੱਚ ਯੂਕੇ ਜਾ ਸਕਦੇ ਹੋ, ਸ਼ਾਰਟ ਟਰਮ ਸਟੂਡੈਂਟ ਲਈ ਅਪਲਾਈ ਕਰ ਸਕਦੇ ਹੋ। ਤੁਹਾਡੇ ਕੋਲ ਫੰਡਸ ਨਹੀਂ ਹੈਗੇ, ਭਾਵੇਂ ਓਲਡ ਨਹੀਂ ਹੈਗੇ, ਨਹੀਂ ਨਹੀਂ ਹੈਗੇ, ਅਸੀਂ ਬਿਲਕੁਲ ਤੁਹਾਨੂੰ ਫੰਡ ਅਸਿਸਟੈਂਸ ਦੇ, ਦੇ ਵਿੱਚ ਵੀ ਹੈਲਪ ਕਰਾਂਗੇ। ਤੇ ਤੁਸੀਂ ਉੱਨੀ ਪਾਸ ਆਊਟ ਹੋ ਜਿਵੇਂ ਕਿ ਤੁਸੀਂ ਕਿਹਾ, ਸੋ ਡੈਫੀਨਿਟਲੀ ਯੂਕੇ ਦੇ ਵਿੱਚ ਗੈਪ ਅਸੈਪਟਡ ਹੈ, ਸੋ ਗੈਪ ਵੀ ਅਸੈਪਟ ਹੈਗਾ, ਆਈਲੈਟਸ ਨਹੀਂ ਵੀ ਕੀਤੀ ਤਾਂ ਵੀ ਜਾ ਸਕਦੇ ਹੋ। ਪਰਸੈਂਟ ਤੁਸੀਂ ਦੱਸਿਆ ਤੁਹਾਡੀ ਘੱਟ ਹੈਗੀ ਹੈ, ਫੰਡਸ ਨਹੀਂ ਹੈਗੇ, ਉਹ ਅਸਿਸਟੈਂਸ ਅਸੀਂ ਪ੍ਰੋਵਾਈਡ ਕਰਾਂਗੇ। ਸੋ ਇਹ ਸਾਰੇ ਫੈਕਟਰਸ ਦੇ ਨਾਲ ਤੁਸੀਂ ਯੂਕੇ ਦੇ ਬਿਲਕੁਲ ਮੈਮ, ਕਿਉਂਕਿ ਐਲੀਜੀਬਿਲਟੀ ਮੈਟਰ ਕਰਦੀ ਹੈ।
ਮੈਮ, ਵੀਜ਼ਾ ਨਿਕਲ ਜਾਏਗਾ
ਤੁਸੀਂ ਐਲੀਜੀਬਲ ਹੋ ਤਾਂ ਹੀ ਤੁਹਾਡਾ ਅਪਲਾਈ ਹੋਊਗਾ, ਤਾਂ ਹੀ ਤੁਹਾਨੂੰ ਕਾਲਜ ਆਫਰ ਲੈਟਰ ਦੇਊਗਾ ਤੇ ਤੁਹਾਡਾ ਅੱਗੇ ਦਾ ਪ੍ਰੋਸੈਸ ਹੋਊਗਾ। ਸੋ ਇਹ ਸਾਰੇ ਫੈਕਟਰਸ ਨੂੰ ਧਿਆਨ ਰੱਖਦੇ ਹੋਏ ਤੁਸੀਂ ਅੱਜ ਵੀ ਯੂਕੇ ਦੇ ਲਈ ਅਪਲਾਈ ਕਰ ਸਕਦੇ ਹੋ। ਸੀਟਸ ਬਹੁਤ ਘੱਟ ਨੇ ਕਿਉਂਕਿ ਇਨਟੇਕ ਬਹੁਤ ਪਾਸ ਹੈਗਾ, ਰਸ਼ ਆਲਰੇਡੀ ਬਹੁਤ ਜ਼ਿਆਦਾ ਹੋ ਚੁੱਕਿਆ ਹੈ, ਬਹੁਤ ਘੱਟ ਸੀਟਸ ਨੇ ਜਿਹੜੀ ਨਿਊ ਅਵੇਲੇਬਲ ਹੈਗੀ ਹੈ। ਬਟ ਉਹਦਾ ਬੈਨੀਫਿਟ ਤੁਸੀਂ ਤਾਂ ਹੀ ਚੱਕ ਸਕਦੇ ਹੋ ਜੇ ਹੁਣੇ ਹੀ ਅਪਲਾਈ ਕਰਦੇ ਹੋ। ਜੇ ਹੋਰ ਵੇਟ ਕਰੋਗੇ ਤੇ ਪਹਿਲਾਂ ਹੀ ਗੈਪ ਬਹੁਤ ਹੋ ਚੁੱਕਿਆ ਹੈ, ਅੱਗੇ ਐਕਸੈਪਟ ਨਹੀਂ ਕੀਤਾ ਜਾਊਗਾ ਤੇ ਜਿਹੜਾ ਤੁਹਾਡਾ ਡ੍ਰੀਮ ਹੈ ਬਾਹਰ ਜਾ ਕੇ ਸੈਟਲ ਹੋਣ ਦਾ, ਉਹ ਵੀ ਪੂਰਾ ਨਹੀਂ ਹੋ ਪਾਊਗਾ।
ਹੂੰ ਬਿਲਕੁਲ, ਜਿਹੜੇ ਵੀ ਦਰਸ਼ਕ ਵਿਦੇਸ਼ ਜਾਣਾ ਚਾਹੁੰਦੇ ਆ, ਸਕਰੀਨ ਤੇ ਆ ਰਹੇ ਨੰਬਰ ਤੇ ਕਾਲ ਕਰ ਸਕਦੇ ਆ। ਸਾਡੇ ਨਾਲ ਕੀਰਤੀ ਜੈਨ ਜੀ ਨੇ, ਜੋ ਕਿ ਸਨ ਇਮੀਗ੍ਰੇਸ਼ਨ ਸੈਕਟਰ ਨੌ ਡੀ ਚੰਡੀਗੜ੍ਹ ਤੋਂ ਖਾਸ ਤੌਰ ਤੇ ਸਟੂਡੈਂਟ ਨੂੰ ਇਨਫੋਰਮੇਸ਼ਨ ਦੇਣ ਦੇ ਲਈ ਆਉਂਦੇ ਆ ਸਾਡੇ ਕੋਲ ਹਮੇਸ਼ਾ ਹੀ ਕਿ ਕਿਸ ਤਰ੍ਹਾਂ ਦੇ ਨਾਲ ਕੀ ਅਪਡੇਟ ਨੇ। ਜਿਵੇਂ ਤੁਹਾਨੂੰ ਦੱਸਿਆ ਕਿ ਜਿਹੜਾ australia ਦੇ ਵਿੱਚ ਫੀਸ ਦਾ ਵਾਧਾ ਹੋਇਆ, ਕਿਤੇ ਨਾ ਕਿਤੇ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਸਟੂਡੈਂਟ ਨੂੰ ਬੈਨੀਫਿਟ ਹੋਵੇ। ਸਕਸੈਸ ਰੇਟ ਹੈ, ਜਿਵੇਂ ਪਿੱਛੇ ਬਹੁਤ ਜ਼ਿਆਦਾ ਰਿਫਿਊਜ਼ਲਾਂ ਦਾ ਸਾਹਮਣਾ ਸਟੂਡੈਂਟ ਨੂੰ ਕਰਨਾ ਪੈ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਘੱਟ ਕਰਨਾ ਪਵੇ। ਔਰ ਹਮੇਸ਼ਾ ਹੀ ਗੱਲ ਹੁੰਦੀ ਹੈ ਕਿ ਜਦੋਂ ਸਤੰਬਰ ਤੋਂ ਬਾਅਦ ਜੁਲਾਈ, ਸਤੰਬਰ, ਅਗਸਤ ਦੇ ਵਿੱਚ ਜਿਹੜੇ ਕਾਫੀ ਵੀਜ਼ੇ ਹਰੇਕ ਕੰਟਰੀ ਦੇ ਮਿਲਦੇ ਆ, ਤੇ ਇਹ ਟਾਈਮ ਬਹੁਤ ਵਧੀਆ। ਜਿਹੜੇ ਵੀ ਸਟੂਡੈਂਟ ਕਿਤੇ ਵੀ ਜਾਣਾ ਚਾਹੁੰਦੇ ਆ, ਦਰਸ਼ਕ ਸਾਡਾ ਸ਼ੋਅ ਦੇਖ ਰਹੇ ਆ, ਸਵੇਰੇ ਦਸ ਵਜੇ ਤੋਂ ਲੈ ਕੇ ਛੇ ਵਜੇ ਤੱਕ ਇਸ ਨੰਬਰ ਤੇ ਕਾਲ ਕਰਕੇ ਜਾਣਕਾਰੀ ਹਾਸਲ ਕਰ ਸਕਦੇ ਆ। ਕੀਰਤੀ ਜੀ ਨੂੰ ਮਿਲਣਾ ਚਾਹੁੰਦੇ ਨੇ, ਅਪਾਇੰਟਮੈਂਟ ਲੈ ਕੇ ਇਹਨਾਂ ਨੂੰ ਮਿਲ ਸਕਦੇ ਆ ਜਾਂ ਇਹਨਾਂ ਦੀ ਟੀਮ ਦੇ ਨਾਲ ਮਿਲ ਕੇ ਰਾਬਤਾ ਕਾਇਮ ਕਰ ਸਕਦੇ ਆ ਕਿਸ ਤਰ੍ਹਾਂ ਦੇ ਨਾਲ ਵਿਦੇਸ਼ ਜਾਇਆ ਜਾ ਸਕਦਾ। ਮੈਮ, ਹੁਣੇ ਆਪਾਂ australia ਦੀ ਗੱਲ ਕੀਤੀ ਸੀ, ਫਿਰ ਆਪਾਂ ਯੂਕੇ ਵੱਲ ਵੀ ਆਉਂਦੇ ਆ।
ਜੀ।
ਤੇ ਕਿਹੜਾ ਇਨਟੇਕ ਇਸ ਟਾਈਮ ਅਵੇਲੇਬਲ ਹੈ australia ਦਾ?
ਸਰ, ਇਨਟੇਕ australia ਦਾ ਇਸ ਟਾਈਮ ਸਾਡੇ ਕੋਲ ਨਵੰਬਰ ਇਨਟੇਕ ਹੈਗਾ। ਸੋ ਡੈਫੀਨਿਟਲੀ ਬਹੁਤ ਚੀਜ਼ਾਂ ਮੈਟਰ ਕਰਦੀ ਕਿਉਂਕਿ ਟਾਈਮ ਬਹੁਤ ਘੱਟ ਹੈ ਤੇ australia ਦਾ ਜੀਐਸਟੀ ਪ੍ਰੋਸੈਸ ਵੀ ਟਾਈਮ ਲੈਂਦਾ ਹੈ। ਸੋ ਕੋਈ ਵੀ ਸਟੂਡੈਂਟ ਜਿਹਦਾ ਸਿਰਫ ਡ੍ਰੀਮ ਹੈ ਕਿ ਅਸੀਂ australia ਜਾਣਾ ਹੈ, ਬਾਕੀ ਪ੍ਰੋਸੈਸ ਦਾ ਕੁਝ ਨਹੀਂ ਪਤਾ, ਕੀ ਡਾਕੂਮੈਂਟੇਸ਼ਨ ਲੱਗਣੀ ਹੈ, ਕਿੱਦਾਂ ਫੰਡ ਸ਼ੋ ਕਰਨੇ ਹੈ, ਤੇ ਤੁਹਾਨੂੰ ਅੱਜ ਹੀ ਅਪਲਾਈ ਕਰਨਾ ਪੈਣਾ, ਨਹੀਂ ਤਾਂ ਗੱਲ ਅਗਲੇ ਸਾਲ ਤੇ ਆਊਗੀ। ਸਾਨੂੰ ਨਹੀਂ ਪਤਾ australia ਨੇ ਦੁਬਾਰਾ ਕੀ ਰੂਲ ਚੇਂਜ ਕਰ ਦੇਣੇ ਹੈ। ਤੁਸੀਂ ਇਸ ਸਾਲ ਜਿਹੜੇ ਪਾਸ ਆਊਟ ਹੋ ਉਹ ਅਸੈਪਟਡ ਹੋਣਗੇ, ਨਹੀਂ ਹੋਣਗੇ। ਦੋ ਹਜ਼ਾਰ ਤੇਈ ਲਈ ਵੈਸੇ ਹੀ ਬਹੁਤ ਘੱਟ ਆਪਸ਼ਨਸ ਰਹਿ ਗਏ ਹੈ। ਬਤਾਲੀ ਯੂਨੀਵਰਸਿਟੀਜ਼ ਦੇ ਵਿੱਚ ਸਿਰਫ ਕੁਛ ਹੀ ਯੂਨੀਵਰਸਿਟੀਜ਼ ਨੇ ਜਿਹੜੇ ਹੁਣ ਤੇਈ ਪਾਸ ਆਊਟ ਸਟੂਡੈਂਟ ਐਕਸੈਪਟ ਕਰ ਰਹੀ ਹੈ। ਆਲਰੇਡੀ ਸਾਡੇ ਕੋਲ ਚਾਂਸ ਘੱਟ ਹੈ। ਜੇ ਹਜੇ ਵੀ ਅਸੀਂ ਪਲਾਨ ਕਰ ਰਹੇ ਹਾਂ ਕਿ ਅਪਲਾਈ ਕਰਨਾ ਹੈ ਤੇ ਤੁਸੀਂ ਆਪਣਾ ਇੱਕ ਸਾਲ ਹੋਰ ਖਰਾਬ ਕਰ ਰਹੇ ਹੋ। ਇਸ ਤੋਂ ਕੀ ਹੋਊਗਾ, ਤੁਸੀਂ ਅਗਲੇ ਸਾਲ ਨਹੀਂ, ਤਿੰਨ ਸਾਲ ਬਾਅਦ ਜਦੋਂ ਆਪਣੀ ਡਿਗਰੀ ਕੰਪਲੀਟ ਕਰ ਲਓਗੇ ਤਾਂ ਹੀ ਅਪਲਾਈ ਕਰ ਪਾਓਗੇ। ਸੋ ਟਾਈਮ ਬਿਲਕੁਲ ਵੀ ਵੇਸਟ ਨਾ ਕਰੋ ਕਿਉਂਕਿ ਜੀਐਸਟੀ ਪ੍ਰੋਸੈਸ ਨੂੰ ਟਾਈਮ ਲੱਗਣਾ ਹੈ, ਡਾਕੂਮੈਂਟੇਸ਼ਨ ਵੀ ਆਪਾਂ ਤਿਆਰ ਕਰਨੀ ਹੈ, ਫੰਡਸ ਵੀ ਅਰੇਂਜ ਕਰਨੇ, ਬਹੁਤ ਸਾਰੀ ਚੀਜ਼ਾਂ ਨੇ। ਅੱਜ ਅਪਲਾਈ ਕਰਦੇ ਹੋ ਤਾਂ ਜਾ ਕੇ ਨਵੰਬਰ ਆਉਣ ਵਾਲੇ ਇਨਟੇਕ ਜਿਹੜਾ ਹੈਗਾ ਉਹਦੇ ਵਿੱਚ ਅਪਲਾਈ ਕਰ ਸਕਦੇ ਹੋ। ਬਹੁਤ ਧਿਆਨ ਨਾਲ ਸੋਚਣੀ ਹੈ ਚੀਜ਼ਾਂ ਕਿਉਂਕਿ ਸਾਨੂੰ ਨਹੀਂ ਪਤਾ ਕਿਹੜੀ ਯੂਨੀਵਰਸਿਟੀ ਕਰਨੀ ਹੈ, ਫਾਰਮੈਲਿਟੀਜ਼ ਵੀ ਆਪਾਂ ਕੰਪਲੀਟ ਕਰ ਪਾਉਂਗੇ, ਨਹੀਂ ਕਰ ਪਾਉਂਗੇ। ਇਹ ਸਾਰੀ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਆਪਣਾ ਟਾਈਮ ਬਿਲਕੁਲ ਵੀ ਵੇਸਟ ਨਾ ਕਰੋ। ਨਵੰਬਰ ਇਨਟੇਕ ਵਿੱਚ ਜਾਣਾ ਚਾਹੁੰਦੇ ਹੋ, ਅੱਜ ਹੀ ਅਪਲਾਈ ਕਰੋ ਤਾਂ ਕਿ ਇਸ ਸਾਲ ਦਾ ਜਿਹੜਾ ਇਨਟੇਕ ਹੈ, ਆਖਰੀ ਇਨਟੇਕ ਹੈਗਾ, ਉਹਦੇ ਵਿੱਚ ਤੁਸੀਂ ਅਪਲਾਈ ਕਰ।